ਤੇ 18 ਮਾਡਲ ਮਾਰਕੀਟ 'ਚ ਮੰਗਦੇ ਨੇ 6-6 ਲੱਖ ਰੁਪਏ।
ਹਾਂ, 6 5.5 ਦੀ ਲੋਕ ਦਿੰਦੇ ਨੇ।
ਹਾਂ ਹਾਂ, ਆਪਾਂ ਕਿੰਨੇ?
ਆਪਾਂ ਇਹ 4,50,000 ਰੁਪਏ ਦੀ ਕਾਰ ਦੇ ਦਾਂਗੇ।
4 ਲੱਖ। ਆ ਚੈੱਕ ਕਰ ਸਕਦੇ ਹੋ, ਸਾਰੇ ਗੋਡੇ ਪਿੱਲਰ ਵਗੈਰਾ ਓਕੇ ਮਿਲੂਗੇ ਤੁਹਾਨੂੰ ਬਈ ਨਾ।
ਕੋਈ ਨਟ ਨੂੰ ਚਾਬੀ ਨਹੀਂ ਲੱਗੀ ਹੋਈ, ਇੰਜਣ ਨੂੰ ਚਾਬੀ ਨਹੀਂ ਲੱਗੀ ਹੋਈ।
ਹੂੰ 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 ਠੀਕ ਹੈ। ਚਲਾਵੇ ਚਲੂਵੇ ਦੀ ਵਧੀਆ ਪੂਰੀ।
ਬਿਲਕੁਲ ਓਕੇ ਜੀ, ਰੁਪਈਆ ਲੱਗਣਾ ਕਾਰ ਤੇ।
ਹੂੰ ਤੇ ਮਾਡਲ 2018 ਤੇ ਆਟੋਮੈਟਿਕ, ਰੇਟ ਕਾਰ ਦਾ?
18 ਜੀ, ਉਹ ਫਸਟ ਓਨਰ। ਡਿਮਾਂਡ ਇਹ ਕੀ ਹੈਗੀ ਆਪਣੀ 5.5 ਲੱਖ, ਗੱਡੀ ਦੇ ਦਾਂਗੇ ਆਪਾਂ 4,90,000 ਰੁਪਏ ਦੀ।
ਲਓ ਜੀ, 5 ਲੱਖ ਤੇ 50,000 ਡਿਮਾਂਡ ਹੈ ਤੇ ਰੇਟ 60,000 ਦਾ ਡਿਸਕਾਊਂਟ ਕਰਕੇ ਸਿਰਫ 4,90,000 ਰੁਪਈਆਂ ਦੇ ਵਿੱਚ 2018 ਮਾਡਲ ਕਾਰ ਬਾਈ। ਇਹ ਮਾਡਲ 2015, 15 ਮਾਡਲ ਸਵਿਫਟ VDI VDI ਕਾਰ ਆ।
15 ਜੀ, VDI ਜੀ।
ਤੇ ਇਹਦਾ ਰੇਟ ਸਾਨੂੰ ਉਹ ਦੇ ਦਿਓ ਬਾਈ ਹਨਾ, ਬਸ ਵੀ।
ਕਸਟਮਰ ਤਾਂ 3.30 ਮੰਗਦਾ, ਆਪਾਂ ਮੌਕੇ ਤੇ ਤੁਹਾਨੂੰ ਦਵਾ ਦਾਂਗੇ 2,95,000 ਦੀ ਕਾਰ ਦਵਾ ਦਾਂਗੇ।
ਹਾਂਜੀ ਹਾਂਜੀ ਬਾਈ ਮਿੱਤਰੋ, ਬਾਈ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਗੱਲ ਕਰਾਂ ਵੀ ਅੱਜ ਆਪਾਂ ਰਾਜਪੁਰੇ ਖੜਿਆ ਤੇ ਸਤਨਾਮ ਕਾਰ ਬਾਜ਼ਾਰ ਦੇ ਉੱਤੇ। ਤੇ ਬਾਈ ਜੇ ਕਿਸੇ ਬਾਈ ਨੇ ਕੋਈ ਕਾਰ ਲੈਣੀ ਹੋਵੇ ਬਾਈ ਹਨਾ, ਤੁਹਾਨੂੰ ਮੈਂ ਦੱਸਾਂ ਵੀ ਐਸੇ ਰੇਟ ਤੇ ਤੁਹਾਨੂੰ ਕਾਰਾਂ ਦਵਾਂਗੇ ਬਾਈ, ਸ਼ਾਇਦ ਹੀ ਕਿਸੇ ਪਾਸੋਂ ਮਿਲਣ। ਤੇ ਬਾਈ ਹੋਰੀ ਜਿਹੜਾ ਕੰਮ ਕਰਦੇ ਨੇ ਬਾਈ, ਸ਼ੌਂਕ ਨਾਲ ਹੀ ਕੰਮ ਕਰਦੇ ਨੇ ਬਾਈ ਹਨਾ। ਤੇ ਬਾਈ ਹੋਰਾਂ ਦੂਜੇ ਵੀ ਕੰਮ ਹੈਗੇ ਨੇ। ਤੇ ਅੱਜ ਦੀ ਘੜੀ ਦੀ ਗੱਲ ਕਰਾਂ ਮੈਂ, ਆਪਣੇ ਕੋਲ 5-7 ਕਾਰਾਂ ਹੈਗੀਆਂ ਜਿਹੜੀਆਂ ਮੈਂ ਤੁਹਾਨੂੰ ਦਿਖਾਊਂਗਾ ਤੇ ਰੇਟ ਉਹ ਰਹਿਣਗੇ ਜੋ ਸ਼ਾਇਦ ਹੀ ਤੁਹਾਨੂੰ ਕੋਈ ਦੇ ਸਕੇ ਬਾਈ ਹਨਾ। ਬਾਈ ਹੋਰੀ ਆਪਣੇ ਨਾਲ ਨੇ। ਬਾਈ ਕਿਵੇਂ ਹੋ?
ਵਧੀਆ ਜੀ, ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ? ਸਤਨਾਮ ਕਾਰ ਬਾਜ਼ਾਰ ਆਪਣਾ ਹਨਾ ਬਾਈ?
ਸਤਨਾਮ ਕਾਰ ਬਾਜ਼ਾਰ ਜੀ।
ਠੀਕ ਹੈ। ਅੱਛਾ ਬਾਈ, ਮੈਂ ਜਿਵੇਂ ਆਪਣੀ ਪਹਿਲਾਂ ਵੀ ਗੱਲ ਕੀਤੀ, ਸ਼ੌਂਕ ਨਾਲ ਕੰਮ ਕਰਦੇ ਆ ਨਾ ਜਿਵੇਂ ਤੁਸੀਂ ਕਹਿੰਦੇ।
ਹਾਂ ਹਾਂ ਜੀ, ਆਪਾਂ ਸ਼ੌਂਕ ਤੇ ਹੀ ਕਰਦੇ ਹਾਂ, ਆਪਣਾ ਹੋਰ ਵੀ ਕੰਮਕਾਰ ਚੱਲੀ ਜਾਂਦਾ।
ਠੀਕ ਹੈ ਬਾਈ, ਪਰ ਹੋਰ ਕੀ ਕੰਮ ਕਰਦੇ ਆਪਾਂ ਨਾਲ?
ਹਾਂ, ਆਪਣਾ ਬੇਕਰੀ ਬਿਸਕੁਟ ਪਲਾਂਟ ਦਾ ਕੰਮ ਹੈ।
ਠੀਕ ਹੈ ਬਾਈ,
ਹਾਂ, ਇਹ ਤਾਂ ਬਸ ਸ਼ੌਂਕ ਦੇ ਤੌਰ 'ਤੇ ਕਰ ਲੈਂਦੇ ਵਿਹਲੇ ਟਾਈਮ ਪਾਸ ਵਾਸਤੇ।
ਠੀਕ ਹੈ ਜੀ।
ਹਾਂ ਜੀ, ਹਾਂ
ਚਲੋ ਬਾਈ ਨਾ, ਤੇ ਵਧੀਆ ਗੱਲ ਆ। ਤੇ ਬਾਈ ਜਿਹੜੇ ਰੇਟ ਤੁਸੀਂ ਦਓਗੇ ਅੱਜ ਦੀ ਵੀਡੀਓ ਦੇ ਵਿੱਚ, ਰੇਟ ਵਧੀਆ ਹੋਣਗੇ?
ਹਾਂ ਹਾਂ, ਰੇਟ ਵਧੀਆ ਹੋਣਗੇ ਜੀ।
ਮਤਲਬ ਵੀ ਐਸੇ ਰੇਟ ਦੇ ਦਿਓ ਵੀ ਬੰਦੇ ਨਾ ਆਨਲਾਈਨ ਹੀ ਬੁੱਕ ਕਰ ਦੇਣ ਗੱਡੀਆਂ ਬਾਈ।
ਹਾਂ ਜੀ ਹਾਂ, ਬਸ ਰੇਟ ਐਵੇਂ ਦੇਵਾਂਗੇ ਵੀ ਕੋਈ ਵੀਰ ਮੇਰਾ ਰੇਟ ਨਾ ਘਟਾਇਓ, ਰੇਟ ਜੈਸ ਨੋ ਵਾਲੇ ਹੋਣਗੇ।
ਠੀਕ ਹੈ, ਠੀਕ ਹੈ।
ਹਾਂ
ਲਓ ਬਈ, ਜੈਸ ਨੋ ਵਾਲੇ ਰੇਟ ਹੋਣਗੇ ਤੇ ਆਨਲਾਈਨ ਹੀ ਟੋਕਨ ਪਾ ਦਿਓ, ਕੋਈ ਦਿੱਕਤ ਨਾ ਮੰਨਿਓ ਬਈ ਹਨਾ।
ਹਾਂ,
ਤੇ ਮੈਂ ਜੇ ਕੋਈ ਕਾਰ ਲੈਣੀ ਆ ਤਾਂ ਬਾਕੀ ਆ ਕੇ ਟਰਾਈ ਲੈ ਲਿਓ, ਤੁਹਾਨੂੰ ਲੱਗਿਆ ਵੀ ਹਨਾ, ਜੇ ਦੱਸਿਓ ਜੇ ਕੋਈ ਕਮੀ ਪੇਸ਼ੀ ਆ ਤਾਂ ਤੁਹਾਡਾ ਟੋਕਨ ਵਾਪਸ ਹੈ ਬਈ ਹਨਾ।
ਟੋਕਨ ਵਾਪਸ ਹੋ ਜਾਊਗਾ।
ਤੇ ਪਹਿਲੀ ਕਲੀਅਰ ਕਰ ਲਿਓ। ਤੇ ਜੇ ਕੋਈ ਚੈੱਕ ਚੁੱਕ ਕਰਾਉਣੀ ਆ, ਕੋਈ ਮਿਸਤਰੀ ਲਿਆਉਣਾ, ਉਹ ਤੁਹਾਡੀ ਇੱਛਾ ਬਈ।
ਹਾਂ
ਤੇ ਬਈ ਆਪਾਂ ਰਾਜਪੁਰੇ, ਤੁਹਾਨੂੰ ਮੈਂ ਦੱਸਿਆ, ਤੁਸੀਂ ਦੱਸਿਆ ਵੀ ਰਾਜਪੁਰੇ ਆਉਣਾ ਆ, ਰਾਜਪੁਰੇ ਲੋਕੇਸ਼ਨ ਕਿੱਥੇ ਹੈ ਆਪਣੀ ਇਹ?
ਹਾਂਜੀ ਹਾਂ, ਇਹ ਰਾਜਪੁਰਾ ਜੀ, ਨਲਾਸ ਰੋਡ ਪੈਂਦਾ, ਗੁਰੂ ਨਾਨਕ ਨਗਰ।
ਠੀਕ ਹੈ ਬਈ, ਠੀਕ ਹੈ। ਤੇ ਪਹਿਲੀ ਕਾਰ ਆਪਣੇ ਲਵੇ ਆਲਟੋ K10 ਆ ਬਾਈ। ਹੁਣ ਇਹਦਾ ਹੀ ਰੇਟ ਸੁਣਿਓ ਤੁਸੀਂ।
K10
ਮਾਰਕੀਟ ਤਾਂ ਜਿਵੇਂ 12, ਇਹ 12 ਮਾਡਲ ਦੱਸੇ ਤੁਹਾਨੇ, 12 ਮਾਡਲ ਦਾ ਨਾ ਮਾਰਕੀਟ ਮੰਗਦੀ ਆ 2 ਲੱਖ ਪਲੱਸ ਬਾਈ ਹਨਾ।
12 ਮਾਡਲ ਹੈ ਜੀ।
ਤੇ ਇਹਦਾ ਤੁਹਾਨੂੰ ਮੈਂ ਰੇਟ ਦਊਂਗਾ। ਦੇਖੋ, ਟਾਇਰ ਟੂਰ ਵਧੀਆ ਪਏ ਨੇ ਬਾਈ।
ਟਾਇਰ ਬਿਲਕੁਲ ਓਕੇ, ਇੱਕ ਰੁਪਈਆ ਲੱਗਣਾ ਗੱਡੀ ਤੇ।
ਠੀਕ ਆ, 12 ਮਾਡਲ ਕਾਰ ਆ। ਇੱਕ ਵਾਰ ਗੁਰਪ੍ਰੀਤ ਬਾਈ ਆਲੇ ਦੁਆਲੇ ਗੇੜਾ ਦੇ ਦੇ, ਮੈਂ ਫਿਰ ਤੁਹਾਨੂੰ ਅੰਦਰੋਂ ਦਿਖਾਊਂਗਾ ਕਾਰ ਦੀ ਕੰਡੀਸ਼ਨ। ਤੁਸੀਂ ਚੈੱਕ ਕਰ ਲਓ ਬਾਈ ਹਨਾ, ਕਾਰ ਆਲਟੋ K10 ਕਾਰ ਆ। ਸਾਈਡ ਪ੍ਰੋਫਾਈਲ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀ ਪਈ ਆ। ਤੇ ਅੰਦਰੋਂ ਮੈਂ ਤੁਹਾਨੂੰ ਦਿਖਾਦਾ ਬਈ ਹਨਾ, ਤੇ ਆਹ ਚੈੱਕ ਕਰ ਲਿਓ।
ਸੀਟ ਕਵਰ ਵਗੈਰਾ ਵੀ ਸੋਹਣੇ ਲੱਗੇ ਹੋਏ ਨੇ, ਕੋਈ ਸੀਟ ਕਵਰ ਨਹੀਂ ਪਾਉਣੇ। ਦੋਨੇ ਪਾਵਰ ਵਿੰਡੋਆਂ, ਮਿਊਜ਼ਿਕ ਸਿਸਟਮ ਜਿਹੜਾ ਨਾਰਮਲ ਆਉਂਦਾ ਉਹਦਾ ਲੱਗਿਆ ਹੋਇਆ। ਵੀ ਮਤਲਬ ਕੋਈ ਕੰਮ ਖਰਚਾ ਤਾਂ ਨਹੀਂ ਕਾਰ 'ਚ ਬਈ?
ਕੋਈ ਕੰਮ ਖਰਚਾ ਨਹੀਂ, ਪੂਰੀ ਗਰੰਟੀ, 3 ਮਹੀਨੇ ਦੀ ਗਰੰਟੀ ਹੈ ਕਾਰ ਦੀ।
ਠੀਕ ਹੈ, 3 ਮਹੀਨਿਆਂ ਦੀ ਗਾਰੰਟੀ ਹੈ ਕਾਰ ਦੀ ਬਈ ਹਨਾ। ਵੀ ਜੇ ਕੋਈ ਤੁਹਾਨੂੰ ਲੱਗਦਾ ਵੀ ਹਨਾ ਕੋਈ ਮੇਜਰ ਕਮੀ ਹੈ ਕਾਰ ਦੇ ਵਿੱਚ ਤਾਂ ਤੁਹਾਡਾ ਵੀ ਹਨਾ ਉਹ ਬਾਕੀ ਦੇਖ ਲਿਓ ਬਈ ਹਨਾ। ਤੇ 12 ਮਾਡਲ ਦੱਸਿਆ ਤੁਹਾਨੇ, ਤੇ ਪ੍ਰਾਈਸ ਕਿੰਨਾ ਕਾਰ ਦਾ?
ਹਾਂਜੀ ਹਾਂ। ਪ੍ਰਾਈਜ਼ ਇਹ 1.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੱਸ ਨੂੰ।
1.5 ਲੱਖ ਰੁਪਏ ਦੀ, ਯੈਸ ਨੋ। ਲੈ ਬਈ 12 ਮਾਡਲ ਅਲਟੋ K10 ਕਾਰ, ਤੇ ਰੇਟ ਦੀ ਗੱਲ ਕਰਾਂ, ਰੇਟ ਸਿਰਫ 1,50,000 ਰੁਪਈਆਂ ਦੇ ਵਿੱਚ, fix price, ਫਿਕਸ ਪ੍ਰਾਈਸ ਆ ਬਈ ਹਨਾ ਕਾਰ ਦਾ।
fix price ਹੈ ਜੀ।
ਵੀ ਇਸ ਤੋਂ ਘੱਟ ਬਈ ਮੈਨੂੰ ਲੱਗਦਾ ਸ਼ਾਇਦ ਕਿਤੇ ਕੋਈ ਦੇ ਸਕੇ।
ਹਾਂ ਜੀ ਹਾਂ।
ਤੇ ਨੰਬਰ ਵੀ ਲੋਕਲ ਆ ਤੁਹਾਡਾ ਬਈ ਹਨਾ, ਚੰਡੀਗੜ੍ਹ ਨੰਬਰ ਦੀ ਕਾਰ ਹੈ। ਇਹੀ ਨੰਬਰ ਜਿਹੜਾ ਆਪਣਾ ਪੰਜਾਬ 'ਚ ਨਾਮ ਵੀ ਹੋ ਜੂ ਬੰਦੇ ਦੇ, ਨਾਮ ਕਰਾ ਕੇ ਦੇ ਦਾਂਗੇ, ਕੋਈ ਗੱਲ ਨਹੀਂ।
ਪੰਜਾਬ 'ਚ ਨਾਮ ਕਰਵਾ ਕੇ ਦੇਵਾਂਗੇ।
ਤੇ ਆਹ ਆ ਗਈ ਆਪਣੇ ਲਵੇ i20, model ਕਿਹੜਾ ਵੀਰੇ ਕਾਰ ਦਾ?
2018 ਮਾਡਲ ਹੈ, ਫਸਟ ਓਨਰ ਹੈ ਇਹ।
ਹਾਂਜੀ ਹਾਂਜੀ,
ਇਹ full bumper to bumper insurance ਹੈ, ਸਾਰੀ ਰੀਜਨਲ ਕਾਰ ਹੈ, ਪੈਟਰੋਲ ਕੀ ਕਾਰ ਹੈ ਇਹ।
ਠੀਕ ਹੈ। ਸਾਰੇ ਇੰਸ਼ੋਰੈਂਸ ਪੈਟਰੋਲ ਦੀ। ਲਓ ਜੀ ਬਾਈ, ਪੈਟਰੋਲ ਦੀ ਕਾਰ ਆ। ਗੁਰਪ੍ਰੀਤ ਆ ਜਾ, ਅੰਦਰੋਂ ਦਿਖਾ ਦੀ ਕਾਰ ਨੂੰ।
ਸੀਟ ਕਵਰ ਨਵੇਂ ਪਏ ਹੋਏ ਆ।
ਹੂੰ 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 ਤੁਹਾਨੂੰ ਮੈਂ ਅੰਦਰੋਂ ਦਿਖਾਉਣਾ ਕਾਰ ਦੀ ਕੰਡੀਸ਼ਨ, ਤੇ ਅੰਦਰੋਂ ਵਧੀਆ ਪਈ ਹੈ ਕਾਰ। ਲਓ ਜੀ, ਚੈੱਕ ਕਰ ਲਓ ਅੰਦਰੋਂ ਕਾਰ ਕੰਡੀਸ਼ਨ, ਤੇ ਸਟੀਅਰਿੰਗ ਕਵਰ ਵਗੈਰਾ ਸਾਰਾ ਕੁਝ ਚੜਿਆ। 70,000 ਮੀਟਰ ਤੇ ਚੱਲੀ ਹੋਈ ਹੈ ਬਾਈ ਹਨਾ।
ਹਾਂ ਜੀ ਹਾਂ।
ਤੇ ਮੈਟ ਮੂਟ ਹੈਗੇ ਨੇ ਕਾਰ ਦੇ ਵਿੱਚ ਵਧੀਆ ਵੀ।
ਬਿਲਕੁਲ ਟੱਚ ਲੱਗਿਆ, ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਓਕੇ ਹੈ, ਕੋਈ ਕਮੀ ਨਹੀਂ ਹੈ ਗੱਡੀ 'ਚ।
ਹੂੰ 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 ਠੀਕ ਹੈ ਜੀ ਬਾਈ। ਤੇ ਇਹ ਲੈ ਜਾਓ, ਫਰੰਟ ਸ਼ੀਸ਼ਾ ਵੀ ਮੇਰੇ ਹਿਸਾਬ ਨਾਲ ਨਾਲ ਦਾ ਹੀ ਹੈ।
ਰੀਜਨਲ ਹੈ, ਸਾਰੀ ਰੀਜਨਲ ਨਾਲ ਦਾ ਸ਼ੀਸ਼ਾ ਜੀ।
ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਜਿੱਦਾਂ ਬਾਈ ਹਨਾ ਮੈਂ ਦੇਖ ਰਿਹਾ।
ਕੋਈ ਸ਼ੀਸ਼ਾ ਚੇਂਜ ਨਹੀਂ, ਕੁਛ ਚੇਂਜ ਨਹੀਂ ਗੱਡੀ 'ਚ।
ਹੂੰ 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 ਤੁਸੀਂ ਆਹ ਕਾਰ ਲਿਜਾ ਸਕਦੇ ਹੋ। PB02 number ਹੈ ਤੇ ਮਾਡਲ 2018 ਮਾਡਲ, ਤੇ 18 ਮਾਡਲ ਮਾਰਕੀਟ 'ਚ ਮੇਰੇ ਹਿਸਾਬ ਨਾਲ ਮੰਗਦੇ ਨੇ 600 ਲੱਖ ਰੁਪਏ।
ਹਾਂਜੀ। 18, ਫਸਟ ਓਨਰ। ਹਾਂ, 6 5.5 ਦੀ ਲੋਕ ਦਿੰਦੇ ਨੇ, ਆਪਾਂ ਇਹ 4,50,000 ਰੁਪਏ ਦੀ ਕਾਰ ਦੇ ਦਾਂਗੇ।
ਹਾਂ ਹਾਂ, ਆਪਾਂ ਕਿੰਨੇ? 4,50,000 ਰੁਪਏ ਦੀ। ਲੈ ਬਈ ਮਿੱਤਰੋ, 4,50,000 ਰੁਪਏ ਦੇ ਵਿੱਚ 2018 ਮਾਡਲ i20 ਕਾਰ ਆ। ਆਹ ਕਾਰ ਲੈ ਜਾਓ ਅਗਰ ਕਿਸੇ ਨੇ ਕਾਰ ਲੈ ਜਾਣੀ ਹੈ। ਟਾਇਰਾਂ ਦੀ ਕੰਡੀਸ਼ਨ ਵੀ ਗੁੱਡ ਪਈ ਹੈ, ਇੰਸ਼ੋਰੈਂਸ ਕਾਰ ਦਾ ਹੈਗਾ। ਅਗਲੀ ਆ ਗਈ PB 46 ਆਪਣੇ ਲਈ ਬਈ ਹਨਾ, ਤੇ ਇਹਦੇ ਵਿੱਚ ਅਲਾਏ ਲੂਏ ਇਹਦੇ ਵੀ ਲੱਗੇ ਹੋਏ ਨੇ ਕਾਰ ਦੇ, ਟਾਇਰ ਵਧੀਆ ਪਏ ਨੇ।
ਹਾਂਜੀ ਹਾਂ ਜੀ ਹਾਂ।
ਇਹ ਕਿਹੜਾ ਮਾਡਲ ਕਾਰ ਦਾ?
ਇਹ 2018, ਇਹ ਵੀ ਪੈਟਰੋਲ ਦੀ ਹੈ, ਫਸਟ ਓਨਰ ਹੈ, ਤੇ ਆਹ ਗੱਡੀ ਸਾਰੀ ਰੀਜਨਲ ਗੱਡੀ ਹੈ ਇਹ ਵੀ।
ਹਾਂ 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 ਹਾਂ, ਸਿਰਫ ਲੈ ਵੀ 20,000 ਕਿਲੋਮੀਟਰ ਜਿਹੜੀ ਕਾਰ ਇਹ ਚੱਲੀ ਹੋਈ ਆ।
ਇਹ 20 ਏਜੰਸੀ ਰਿਕਾਰਡ ਚੱਲੀ ਹੋਈ ਹੈ। ਹਾਂਜੀ ਹਾਂ।
ਤੇ ਅੰਦਰੋਂ ਤੁਸੀਂ ਦੇਖੋ ਆਗੇ, ਤੁਹਾਨੂੰ ਮੈਂ ਦਿਖਾਵਾਂ, 20,000 ਕਿਲੋਮੀਟਰ ਕਾਰ ਚੱਲੀ ਹੋਈ ਆ ਤੇ ਬਹੁਤ ਸਹੀ ਚੱਲੀ ਹੋਈ ਆ। ਆ ਸਟੀਅਰਿੰਗ ਦੇ ਉੱਤੇ, ਸਟੀਅਰਿੰਗ ਦੀ ਕੰਡੀਸ਼ਨ ਤੋਂ ਪਤਾ ਲੱਗ ਜਾਂਦਾ ਵੀ ਕਾਰ ਕਿੰਨੀ ਕੁ ਚੱਲੀ।
ਸ਼ੀਸ਼ੇ ਸਾਰੇ ਰੀਜਨਲ ਹੈ, ਸ਼ੀਸ਼ਾ ਜਿਹੜਾ ਫਰੰਟ ਵਾਲਾ ਇਹ ਟੁੱਟਿਆ ਹੋਇਆ, ਪਵਾ ਕੇ ਦਵਾਂਗੇ, ਰੀਜਨਲ ਹੈ ਪਰ ਇਹ ਇੱਕ ਕਸਟਮਰ ਦੇ ਸਾਹਮਣੇ ਪਵਾ ਕੇ ਦੇਣਾ ਆਪਾਂ ਨੇ।
ਠੀਕ ਹੈ ਜੀ ਬਾਈ। ਹੂੰ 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 ਲੈ ਵੀ ਚੈੱਕ ਕਰ ਲਓ ਬਈ ਹਨਾ, ਵਧੀਆ ਕਾਰ ਪਈ ਆ, ਸਟੀਅਰਿੰਗ ਸਟੂਰਿੰਗ ਓਕੇ ਆ ਵੀ ਯਾਰ। ਜੇ 20,000 ਬਾਈ ਨੇ ਕਿਹਾ, ਮੇਰੇ ਹਿਸਾਬ ਨਾਲ 20,000 ਬਿਲਕੁਲ ਜੈਨੂਅਨ ਚੱਲੀ ਹੋਈ ਆ, ਕਮੀ ਕੋਈ ਨਹੀਂ ਕਾਰ ਦੇ ਵਿੱਚ ਜਿੱਦਾਂ ਮੈਂ ਦੇਖ ਰਿਹਾ ਬਈ ਹਨਾ। ਤੇ ਇਹ ਕਾਰ ਤੁਸੀਂ ਲੈ ਜਾ ਸਕਦੇ ਹੋ, ਬ੍ਰਿਜਸਟੋਨ ਦੇ ਟਾਇਰ ਪਾਏ ਹੋਏ ਨੇ। ਤੇ ਮਾਡਲ 2018, ਇਹਦਾ ਪ੍ਰਾਈਸ ਕਿੰਨਾ?
18। ਇਹ 4,70,000 ਰੁਪਏ ਦੀ ਕਰ ਦੇ ਦਾਂਗੇ।
4,70,000 ਦੀ, 20,000 ਕਿਲੋਮੀਟਰ ਕਾਰ ਚੱਲੀ ਹੋਈ, 18 ਮਾਡਲ, ਤੇ 4,70,000 ਰੁਪਈਆ 'ਚ ਆਹ ਕਾਰ ਤੁਸੀਂ ਆਪਦੀ ਲੈ ਕੇ ਜਾ ਸਕਦੇ ਹੋ ਬਈ। ਅਗਰ ਕਿਸੇ ਨੇ ਲੋਨ ਕਰਾਉਣਾ ਹੋਵੇ ਜਦੋਂ ਹੋ ਜਾਊਗਾ ਹੱਲ?
ਲੋਨ ਹੋ ਜਾਏਗਾ ਜੀ, ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ, ਲੋਨ ਹੋ ਜਾਊਗਾ ਜੀ।
ਠੀਕ ਹੈ, ਤਾਂ 1.5 ਲੱਖ ਰੁਪਏ ਦੇ ਕੇ, 1.5 ਲੱਖ ਰੁਪਏ ਦੇ ਕੇ ਬਾਈ ਬਾਕੀ ਤੁਸੀਂ ਲੋਨ ਕਰਾ ਦੋਗੇ।
ਹਾਂ, 1.5 ਲੱਖ ਰੁਪਏ ਲੋਨ।
ਆਹ ਵਾਲੀ ਸਪੈਸ਼ਲ ਕਾਰ ਆ ਗਈ ਆਪਣੇ ਲਈ ਬਈ, ਹੈ ਨਾ, ਰੇਟ ਵੀ ਘੱਟ ਤੇ ਉੱਤੋਂ ਦੀ ਆਟੋਮੈਟਿਕ ਕਾਰ। ਕਿਹੜਾ ਮਾਡਲ ਹੈ ਵੀਰੇ ਇਹ?
ਇਹ 2018 ਜੀ, ਡੀਜ਼ਲ ਕੀ ਕਾਰ ਹੈ ਇਹ ਮਿਲਦੀ ਨਹੀਂ ਹੈ, ਉਹ ਚੀਜ਼ ਹੈ ਇਹ।
ਹਾਂਜੀ, ਡੀਜ਼ਲ ਦੀ। ਹੁਣ ਤਾਂ ਬੰਦ ਹੋ ਗਈਆਂ। ਗੁਰਪ੍ਰੀਤ, ਅੰਦਰੋਂ ਦਿਖਾ ਦਈਏ ਆਪਾਂ।
ਹਾਂ ਜੀ ਹਾਂ, ਇਹ ਸਾਰੀ ਰੀਜਨਲ ਹੈ, ਕੁਛ ਵੀ ਚੇਂਜ ਨਹੀਂ ਗੱਡੀ ਮੈਂ ਸਮਾਂ।
ਠੀਕ ਹੈ ਜੀ ਬਾਈ, ਚੱਲੀ ਕਿੰਨੀ ਕੋਈ ਕਾਰ?
ਇਹ ਚੱਲੀ 75,000 ਚੱਲੀ ਹੋਈ ਹੈ।
75,000 ਕਿਲੋਮੀਟਰ ਚੱਲੀ ਹੋਈ ਆ, ਆਟੋਮੈਟਿਕ ਕਾਰ ਆ, ਟੱਚ ਪਲੇਅਰ ਵਗੈਰਾ ਲੱਗਿਆ ਹੋਇਆ ਤੇ
ਬੈਕ ਕੈਮਰਾ, ਸੈਂਸਰ ਸਭ ਕੁਛ ਹੈ ਗੱਡੀ ਜੀ,
ਸਾਰਾ ਕੁਝ ਓਕੇ ਆ, ਵਰਕਿੰਗ ਤੇ ਸਾਰਾ ਕੁਝ ਬਾਈ।
ਸਾਰਾ ਕੁਛ ਵਰਕਿੰਗ ਹੈ ਜੀ।
ਇੰਸ਼ੋਰੈਂਸ ਪਿਆ?
ਇੰਸ਼ੋਰੈਂਸ ਪਿਆ ਜੀ।
ਠੀਕ ਹੈ ਜੀ ਬਾਈ। ਲੋ ਜੀ, ਸਾਫ ਸੁਥਰੀ ਕਾਰ ਪਈ ਆ।
ਇੱਕ ਬੋਨਟ ਦਿਖਾਓ ਲਗਾ ਦਿਖਾਓ, ਗੱਡੀ ਨਵੀਂ ਪਈ ਹੈ ਬਿਲਕੁਲ।
ਲੋ ਜੀ, ਬੋਨਟ ਖੋਲ ਕੇ ਦਿਖਾ ਦਿੰਦਾ ਤੁਹਾਨੂੰ ਬਾਈ। ਲੋ ਜੀ, ਚੈੱਕ ਕਰੋ, ਆਹ ਤਾਂ ਚੈੱਕ ਕਰ ਸਕਦੇ ਹੋ ਤੁਸੀਂ, ਨਵੀਂ ਪਈ ਆ ਕਾਰ ਬਾਈ, ਬਿਲਕੁਲ ਨਵੀਂ, ਹਨਾ।
ਆ ਚੈੱਕ ਕਰੋ, ਗੱਡੀ ਬਿਲਕੁਲ ਨਵੀਂ ਪਈ ਹੈ,
ਆਹ ਚੈੱਕ ਕਰ ਸਕਦੇ ਹੋ, ਸਾਰੇ ਗੋਡੇ ਪਿੱਲਰ ਵਗੈਰਾ ਓਕੇ ਮਿਲੂਗੇ ਤੁਹਾਨੂੰ ਬਾਈ।
ਕੋਈ ਨਟ ਨੂੰ ਚਾਬੀ ਨਹੀਂ ਲੱਗੀ ਹੋਈ, ਇੰਜਣ ਨੂੰ ਚਾਬੀ ਨਹੀਂ ਲੱਗੀ ਹੋਈ,
ਠੀਕ ਹੈ, ਚਲਾਵੇ ਚਲੂਵੇ ਦੀ ਵਧੀਆ ਪੂਰੀ।
ਬਿਲਕੁਲ ਓਕੇ ਜੀ। ਰੁਪਈਆ ਲੱਗਣਾ ਕਾਰ ਤੇ।
ਤੇ ਮਾਡਲ 2018 ਤੇ ਆਟੋਮੈਟਿਕ, ਰੇਟ ਕਾਰ ਦਾ?
18 ਜੀ, ਉਹ ਫਸਟ ਓਨਰ। ਡਿਮਾਂਡ ਇਹ ਕੀ ਹੈਗੀ ਆਪਣੀ 5.5 ਲੱਖ, ਗੱਡੀ ਦੇ ਦਾਂਗੇ ਆਪਾਂ 4,90,000 ਰੁਪਏ ਦੀ।
ਲਓ ਜੀ, 5,50,000 ਡਿਮਾਂਡ ਹੈ ਤੇ ਰੇਟ 60,000 ਦਾ ਡਿਸਕਾਊਂਟ ਕਰਕੇ ਸਿਰਫ 4,90,000 ਰੁਪਈਆਂ ਦੇ ਵਿੱਚ 2018 ਮਾਡਲ ਕਾਰ ਬਈ। ਨੰਬਰ ਤੁਹਾਡਾ ਲੋਕਲ ਹੈ, ST number HR 70 ਬਈ, ਹਨਾ।
ਹਾਂ ਜੀ, HR 70 ਵੀ ਨਾਮ ਹੋ ਜਾਏਗਾ, NOC ਜੀ, NOC ਮਿਲ ਜਾਏਗੀ।
ਤੇ ਠੀਕ ਆ ਜੀ ਬਾਈ। ਇਹ ਚੰਡੀਗੜ੍ਹ ਤੇ ਹਰਿਆਣੇ ਦਾ ਸਾਂਝਾ ਜਿਹਾ ਨੰਬਰ ਹੈ, ਮਿਕਸ ਜਿਹਾ ਨੰਬਰ ਕਹਿ ਲੈਣਾ ਨਾ ਬਈ।
ਮਿਕਸ, ਹਾਂ, ਸਾਂਝਾ ਨੰਬਰ ਹੈ ਜੀ ਇਹ। ਹਾਂ ਜੀ ਹਾਂ,
ਤੇ ਲੋਕਲ ਨੰਬਰ ਕਾਰ ਆ ਬਈ। ਇਹ ਕਾਰ ਜਿਹੜੇ ਕੋਈ ਮੇਰੇ ਭਾਈ ਹੈਗੇ ਨੇ, ਜਿੱਦਾਂ ਹਨਾ ਕੋਈ ਮੋਹਾਲੀ ਵਾਲੇ, ਚੰਡੀਗੜ੍ਹ ਵਾਲੇ, ਰਾਜਪੁਰੇ ਵਾਲੇ ਜਾਂ ਤੁਹਾਡੇ ਅੰਬਾਲੇ ਵਾਲੇ, ਪੰਚਕੂਲੇ ਵਾਲੇ, ਉਹ ਤੁਸੀਂ ਲਿਜਾ ਸਕਦੇ ਆ ਕਾਰ ਨੂੰ।
ਹਾਂ ਜੀ ਹਾਂ।
ਤੇ ਆਹ ਕਾਰ ਆ ਗਈ ਆਪਣੇ ਲਵੇ ਸਵਿਫਟ, ਮਾਡਲ ਕਿੰਨਾ ਵੀਰੇ?
ਇਹ 2015 VDI।
15 VDI।
ਹਾਂਜੀ,
ਇਹਦਾ ਰੇਟ ਸੁਣੋ ਤੁਸੀਂ, ਇਹਦਾ ਰੇਟ ਸੁਣ ਕੇ ਤੁਸੀਂ ਹੱਕੇ ਬੱਕੇ ਰਹਿ ਜਾਓਗੇ ਬਈ, ਹਨਾ, ਸ਼ਾਇਦ ਹੀ ਕੋਈ ਰੇਟ ਦੇ ਸਕੇ। ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਗੁਰਪ੍ਰੀਤ ਅੰਦਰੋਂ ਦਿਖਾ ਦੇ ਬਈ, ਟੱਚ ਪਲੇਅਰ ਵਗੈਰਾ ਲੱਗਿਆ ਹੋਇਆ, ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਤੇ ਸੀਟ ਕਵਰ ਸੋਹਣੇ, ਕਸਟਮਰ ਦੀ ਕਾਰ ਆ, ਘਰੇਲੂ ਕਾਰ ਆ ਬਈ, ਘਰੇ ਰੱਖੀ ਕਿਸੇ ਨੇ ਨਾ।
ਇਹ ਕਸਟਮਰ ਦੀ ਕਾਰ ਹੈ ਜੀ। ਹਾਂ ਹਾਂ,
ਇਹ ਮਾਡਲ 2015, 15 ਮਾਡਲ ਸਵਿਫਟ VDI VDI ਕਾਰ ਆ।
15 ਜੀ, VDI ਜੀ।
ਤੇ ਇਹਦਾ ਰੇਟ ਸਾਨੂੰ ਉਹ ਦੇ ਦਿਓ ਬਈ, ਹਨਾ, ਬਸ ਵੀ।
ਕਸਟਮਰ ਤਾਂ 3.30 ਮੰਗਦਾ, ਆਪਾਂ ਮੌਕੇ 'ਤੇ ਤੁਹਾਨੂੰ ਦਵਾ ਦਾਂਗੇ 2,95,000 ਦੀ ਕਾਰ ਦਵਾ ਦਾਂਗੇ।
ਹਾਂਜੀ, 2,95,000 ਦੀ 2015 ਮਾਡਲ ਸਵਿਫਟ ਕਾਰ, ਇਹ ਕਾਰ ਤੁਸੀਂ ਲਿਜਾ ਸਕਦੇ ਹੋ ਬਾਈ, ਹਨਾ। ਰੇਟ ਬਹੁਤ ਜਾਇਜ਼ ਆ, ਇਹ ਰੇਟ ਨਹੀਂ ਤੁਹਾਨੂੰ ਕਿਸੇ ਪਾਸੋਂ ਮਿਲਣਾ। ਤੇ ਗੱਲ ਕਰੀਏ ਜਿਵੇਂ ਆਹ ਪੰਜ ਕਾਰਾਂ ਸੀ ਅੱਜ ਆਪਣੇ ਲਵੇ, ਹੋਰ ਵੀ ਕਾਰਾਂ ਹੈਗੀਆਂ ਬਾਈ ਉਹਨਾਂ ਲਵੇ, ਤੁਸੀਂ ਕਾਲ ਕਰਕੇ ਡਿਟੇਲ ਲੈ ਸਕਦੇ ਹੋਗੇ। ਵੀ ਮਾਰਕੀਟ 'ਚ ਤਾਂ ਇਹੀ ਜ਼ਿਆਦਾ ਕਾਰਾਂ ਚੱਲਦੀਆਂ ਜਿਹੜੀਆਂ ਨਾ ਮਤਲਬ ਰੈਗੂਲਰ ਬੇਸ 'ਤੇ ਚੱਲਦੀਆਂ।
ਹਾਂ ਜੀ ਹਾਂ, ਰੈਗੂਲਰ।
ਇਹਨਾਂ 'ਚੋਂ ਕੋਈ ਜੇ ਕਿਸੇ ਨੇ ਘੱਟ ਬਜਟ ਦੀ ਕਾਰ ਲੈਣੀ ਆ, ਤੁਸੀਂ ਕਾਰ ਲਿਜਾ ਸਕਦੇ ਹੋਗੇ। ਸਤਨਾਮ ਕਾਰ ਬਾਜ਼ਾਰ ਨਾਮ ਕਰਕੇ ਬਾਈ ਹੋਰਾਂ ਦਾ ਨਾਮ ਹੈ ਤੇ ਰਾਜਪੁਰੇ ਤੁਸੀਂ ਆ ਕੇ ਕਾਰਾਂ ਲਿਜਾ ਸਕਦੇ ਹੋਗੇ। ਰੇਟ ਜਾਇਜ਼ ਸੀਗੇ, ਕੰਡੀਸ਼ਨ ਵਧੀਆ ਸੀਗਾ ਤੇ ਨੰਬਰ ਮੈਂ ਪਾ ਤੇ, ਆਨਲਾਈਨ ਬੁਕਿੰਗ ਕਰਾਉਣੀ ਆ, ਬੁਕਿੰਗ ਕਰਾ ਸਕਦੇ ਹੋ। ਠੀਕ ਹੈ ਵੀਰੇ, ਮਿਲਦੇ ਆ ਨਾ, ਸਤਿ ਸ਼੍ਰੀ ਅਕਾਲ ਬਾਈ।
ਹਾਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ।